22 ਜੂਨ ਦੀ ਸਵੇਰ ਨੂੰ ਅਮਰੀਕਾ ਵਾਲੇ B-2 ਬੰਬਰਸ ਦੇ ਨਾਲ ਅਟੈਕ ਕਰਦੇ ਆ ਇਰਾਨ ਦੀਆਂ ਤਿੰਨ ਜਗ੍ਹਾਵਾਂ ਦੇ ਉੱਤੇ, ਜਿੱਥੇ ਦੱਸਿਆ ਜਾਂਦਾ ਸੀਗਾ ਇਹ ਪਰਮਾਣੂ ਪਲਾਂਟ ਉਹਨਾਂ ਨੇ ਲਗਾਏ ਗਏ ਆ। ਉਹਨਾਂ ਵਿੱਚੋਂ ਇੱਕ ਜਗ੍ਹਾ ਫੋਰਡੋ, ਜਿੱਥੇ ਬਹੁਤ ਜ਼ਿਆਦਾ ਭਰੋਸਾ ਸੀ ਅਮਰੀਕਾ ਨੂੰ ਕਿ ਉੱਥੇ ਜਿਹੜੇ ਹੈਗੇ ਆ ਇਹ ਪਰਮਾਣੂ ਪਲਾਂਟ ਲਗਾਏ ਗਏ ਆ, ਜਿਹੜੇ ਥੱਲੇ ਪਹਾੜੀਆਂ ਦੇ ਥੱਲੇ ਲਗਾਏ ਗਏ ਆ ਬਹੁਤ ਜ਼ਿਆਦਾ ਡੂੰਘਾਈ ਦੇ ਵਿੱਚ, ਤੇ ਉੱਥੇ ਜਿਹੜਾ ਬੰਬ ਬਣਾਉਣ ਦੇ ਬਹੁਤ ਲਾਗੇ ਆ ਇਰਾਨ ਵਾਲੇ। ਇਸ ਲਈ ਉੱਥੇ 22 ਜੂਨ ਦੀ ਸਵੇਰੇ B-2 ਬੰਬਰਸ ਦੇ ਨਾਲ ਬੰਕਰ ਬਸਟਰ ਬੰਬ ਸਿੱਟੇ ਗਏ, ਜਿੱਥੇ ਐਦਾਂ ਐਦਾਂ ਦੇ ਟੋਏ ਬੜੇ ਬੜੇ ਐਨ ਤਕੜੇ ਤਕੜੇ ਪਏ, ਜਿਹੜੇ ਕਿ ਇਹ ਸੈਟੇਲਾਈਟ ਦੁਆਰਾ ਦਿਖਦੇ ਸੀਗੇ। ਤੇ ਅਮਰੀਕਾ ਵਾਲਿਆਂ ਨੇ ਇਹ ਹਮਲਾ ਕਰਨ ਤੋਂ ਬਾਅਦ ਜਿਹੜਾ ਸੀਗਾ ਇਹ ਸੀਜ਼ ਫਾਇਰ ਦਾ ਵੀ ਐਲਾਨ ਕੀਤਾ ਟਰੰਪ ਨੇ, ਤੇ ਅਮਰੀਕਾ ਵਾਲਿਆਂ ਨੇ ਕਿਹਾ ਅਸੀਂ ਇਹ ਜਿਹੜਾ ਇੱਥੇ ਪਰਮਾਣੂ ਪਲਾਂਟ ਸੀਗਾ ਇਰਾਨ ਦਾ, ਉਹਨੂੰ ਪੂਰੀ ਤਰ੍ਹਾਂ ਨਸ਼ਟ ਕਰ ਦਿੱਤਾ। ਹੁਣ ਇਹ ਪਰਮਾਣੂ ਬੰਬ ਬਣਾਉਣ ਦੇ ਯੋਗ ਨਹੀਂ ਰਿਹਾ ਇਰਾਨ ਦਾ ਇਹ ਵਾਲਾ ਜਿਹੜਾ ਫੋਰਡੋ ਵਾਲਾ ਇਹ ਪਰਮਾਣੂ ਪਲਾਂਟ ਸੀਗਾ। ਪਰ ਕੁਝ ਹੀ ਸਮਾਂ ਬਾਅਦ ਸੈਟੇਲਾਈਟ ਦੀਆਂ ਹੋਰ ਤਸਵੀਰਾਂ ਸਾਹਮਣੇ ਆਉਂਦੀਆਂ, ਸਾਰੀ ਦੁਨੀਆ ਦੇ ਸਾਹਮਣੇ ਆਉਂਦੀਆਂ, ਜਿਹਦੇ ਵਿੱਚ ਕੀ ਦਿਖਦਾ ਆ ਕਿ ਇਹ ਹਮਲਾ ਜਿਹੜਾ ਕੀਤਾ ਗਿਆ ਅਮਰੀਕਾ ਦੁਆਰਾ ਇਸ ਫੋਰਡੋ ਵਾਲੇ ਪਰਮਾਣੂ ਇਹ ਸਾਈਟ ਦੇ ਉੱਤੇ ਇਰਾਨ ਦੇ ਵਿੱਚ, ਉੱਥੋਂ ਕੁਝ ਦਿਨ ਪਹਿਲਾਂ ਹੀ ਉੱਥੇ ਟਰੱਕਾਂ ਦੀਆਂ ਲਾਈਨਾਂ, ਟਰੱਕਾਂ ਦੇ ਟਰੱਕ ਭਰ ਕੇ ਉਹ ਜਿਹੜਾ ਫੋਰਡੋ ਵਾਲਾ ਇਹ ਪਰਮਾਣੂ ਪਲਾਂਟ ਸੀਗਾ, ਉਹਦੇ ਵਿੱਚ ਜਿਹੜਾ ਧਰਤੀ ਦੇ ਥੱਲੇ ਬੜੀਆਂ ਗੁਫਾਵਾਂ ਦੇ ਵਿੱਚ ਵੜਦੇ ਸੀਗੇ ਤੇ ਉੱਥੋਂ ਨਿਕਲ ਰਹੇ ਸੀਗੇ। ਸੋ ਜਿੰਨੇ ਵੀ ਜਾਣਕਾਰ ਸੀਗੇ, ਮਾਹਰ ਸੀਗੇ ਦੁਨੀਆ ਦੇ, ਉਹਨਾਂ ਨੇ ਇਹ ਪੂਰਾ ਅੰਦਾਜ਼ਾ ਲਾਇਆ ਹੈ ਸੈਟੇਲਾਈਟ ਦੀਆਂ ਤਸਵੀਰਾਂ ਤੋਂ ਕਿ ਇੱਥੋਂ ਜਿਹੜਾ ਇਹ ਯੂਰੇਨੀਅਮ ਸੀਗਾ, ਜਿਹੜਾ ਇਨਰਿਚ ਹੋ ਚੁੱਕਿਆ ਸੀਗਾ, ਜਿਹੜਾ ਪਰਮਾਣੂ ਬੰਬ ਬਣਾਉਣ ਦੇ ਲਾਗੇ ਤੱਕ ਹੋ ਚੁੱਕਿਆ ਸੀਗਾ, ਜਾਣੀ ਕਿ ਉਹਦੀ ਸ਼ੁੱਧਤਾ ਹੋ ਚੁੱਕੀ ਸੀਗੀ, ਉਹਨੂੰ ਇੱਥੋਂ ਮੂਵ ਕਰ ਦਿੱਤਾ ਗਿਆ ਇਹ ਫੋਰਡੋ ਦੀਆਂ ਪਹਾੜੀਆਂ ਤੋਂ। ਖਬਰ ਆਉਂਦੀ ਆ ਕਿ 400 ਇਹ ਕਿਲੋ ਦੇ ਕਰੀਬ ਇਹ ਜਿਹੜਾ ਸੀਗਾ ਯੂਰੇਨੀਅਮ, ਉਹ ਫੋਰਡੋ ਦੀਆਂ ਪਹਾੜੀਆਂ ਦੇ ਵਿੱਚੋਂ ਇਹ ਮੂਵ ਕਰ ਦਿੱਤਾ ਗਿਆ ਸੀ, ਕਿਤੇ ਹੋਰ ਕਰ ਦਿੱਤਾ ਗਿਆ ਸੀਗਾ ਅਮਰੀਕਾ ਵਾਲਿਆਂ ਦੇ ਹਮਲਾ ਕਰਨ ਤੋਂ ਪਹਿਲਾਂ। ਸੋ ਇਹ ਜਿਹੜਾ 400 ਕਿਲੋ ਇਨਰਿਚ ਯੂਰੇਨੀਅਮ ਸੀਗਾ, ਇਹ ਦੱਸਿਆ ਜਾਂਦਾ 9 ਤੋਂ 10 ਪਰਮਾਣੂ ਬੰਬ ਬਣਾਉਣ ਦੇ ਲਈ ਯੋਗ ਹੈਗਾ ਆ। ਸੋ ਇੱਕ ਤਾਂ ਇੱਥੋਂ ਹੀ ਇਹ ਅੰਦਾਜ਼ਾ ਲੱਗ ਜਾਂਦਾ ਸੀਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਰਾਨ ਵਾਲੇ ਛੇਤੀ ਇੱਕ ਕੋਈ ਪਰਮਾਣੂ ਬੰਬ ਦਾ ਧਮਾਕਾ ਕਰ ਸਕਦੇ ਆ, ਉਹਦਾ ਪ੍ਰਯੋਗ ਕਰ ਸਕਦੇ ਆ, ਪਰੀਖਣ ਕਰ ਸਕਦੇ ਆ। ਇਸ ਤੋਂ ਬਾਅਦ ਫਿਰ 28 ਜੂਨ ਨੂੰ ਸੈਟੇਲਾਈਟ ਦੀਆਂ ਤਸਵੀਰਾਂ ਫਿਰ ਸਾਹਮਣੇ ਆਉਂਦੀਆਂ, ਜਿੱਥੇ ਬੜੇ ਬੜੇ ਟੋਏ ਪਏ ਸੀਗੇ ਇਹ ਬੰਕਰ ਬਸਟਰ ਬੰਬਾਂ ਦੇ ਨਾਲ। ਉੱਥੇ ਜਾਣੀ ਕਿ ਕੰਸਟਰਕਸ਼ਨ ਦਾ ਬਹੁਤ ਤੇਜ਼ੀ ਨਾਲ ਕੰਮ ਚੱਲਦਾ ਦਿਖਾਈ ਦੇ ਰਿਹਾ ਸੀਗਾ। ਬਹੁਤ ਸਾਰੇ ਬੁਲਡੋਜ਼ਰ, ਟਰੱਕ, ਜਾਣੀ ਕਿ ਉਹ ਜਿਹੜਾ ਇੱਕ ਨੁਕਸਾਨਿਆ ਗਿਆ ਸੀਗਾ ਇਹ ਨਿਊਕਲੀਅਰ ਪਲਾਂਟ ਫੋਰਡੋ ਵਾਲਾ ਇਰਾਨ ਦੇ ਵਿੱਚ, ਉੱਥੇ ਬਹੁਤ ਤੇਜ਼ੀ ਨਾਲ ਮੁਰੰਮਤ ਹੋ ਰਹੀ ਸੀਗੀ, ਜਾਣੀ ਕਿ ਉਹਨੂੰ ਜੋ ਵੀ ਉੱਥੇ ਟੁੱਟ ਭੱਜ ਹੋਈ ਸੀ ਬੰਬ ਡਿੱਗਣ ਨਾਲ, ਉਹਦੀ ਭਰਪਾਈ ਕੀਤੀ ਜਾ ਰਹੀ ਸੀ। ਅਮਰੀਕਾ ਦੇ ਉਹ ਬੰਕਰ ਬਸਟਰ ਬੰਬ ਵੀ ਸੀਗੇ, ਉਹ ਵੀ ਜਿਹੜਾ ਇਹ ਫੋਰਡੋ ਦਾ ਜਿਹੜਾ ਪਰਮਾਣੂ ਪਲਾਂਟ ਸੀਗਾ, ਉਹਨੂੰ ਐਡਾ ਨੁਕਸਾਨ ਨਹੀਂ ਪਹੁੰਚਾ ਸਕੇ, ਕਿਉਂਕਿ ਇਹ ਜਿਹੜਾ ਪਰਮਾਣੂ ਪਲਾਂਟ ਸੀਗਾ, ਇਹ ਪਹਾੜੀਆਂ ਤੋਂ ਥੱਲੇ ਵਿੱਚ ਬਹੁਤ ਡੂੰਘਾਈ ਦੇ ਵਿੱਚ ਸੀਗਾ, ਜਿੱਥੋਂ ਤੱਕ ਜਿਹੜੇ ਇਹ ਬੰਕਰ ਬਸਟਰ ਬੰਬ ਵੀ ਨਹੀਂ ਪਹੁੰਚ ਸਕੇ। ਜਿਹੜੀਆਂ ਹੁਣ ਇਹ ਲੇਟੈਸਟ ਤਸਵੀਰਾਂ ਆਈਆਂ ਕਿ ਉੱਥੇ ਕੰਸਟਰਕਸ਼ਨ ਚੱਲ ਰਹੀ ਆ ਬਹੁਤ ਤੇਜ਼ੀ ਨਾਲ, ਉੱਥੋਂ ਵੀ ਬਹੁਤ ਸਾਰੇ ਅੰਦਾਜ਼ਾ ਲਾ ਰਹੇ ਸੀਗੇ ਕਿ ਇਹ ਜਿਹੜੇ ਹੈਗੇ ਆ ਇਰਾਨ ਵਾਲੇ ਹੁਣ ਜਿਹੜੇ ਪਰਮਾਣੂ ਬੰਬ ਵੱਲ ਨੂੰ ਐਨ ਚੰਗੀ ਤਰ੍ਹਾਂ ਸਿੱਧੇ ਹੋ ਸਕਦੇ ਆ। ਫਿਰ ਜਿਹੜੀ ਕੱਲ੍ਹ ਬਿਆਨ ਆਇਆ ਉੱਥੋਂ ਦੇ ਪ੍ਰੈਜ਼ੀਡੈਂਟ ਦਾ, ਜਿੱਥੋਂ ਕਿ ਪੂਰਾ ਅੰਦਾਜ਼ਾ ਲੱਗ ਗਿਆ ਕਿ ਹੁਣ ਇਹ ਥੋੜ੍ਹੇ ਸਮੇਂ ਦੇ ਵਿੱਚ ਪਰਮਾਣੂ ਬੰਬ ਦਾ ਪਰੀਖਣ ਕਰ ਸਕਦੇ ਆ। ਇਹ ਕੀ ਆ, 2 ਜੂਨ ਨੂੰ ਬਿਆਨ ਦਿੱਤਾ ਉਹਦੇ ਇਹ ਪ੍ਰੈਜ਼ੀਡੈਂਟ ਨੇ ਇਰਾਨ ਦੇ। ਜਿਹੜੀ ਇਹ ਇੰਟਰਨੈਸ਼ਨਲ ਐਟੋਮਿਕ ਐਨਰਜੀ ਏਜੰਸੀ ਹੈਗੀ ਆ, ਇਹ UN nuclear watchdog ਹੈਗੇ ਆ। ਇਹ ਜਿਹੜੀ ਏਜੰਸੀ ਆ, ਇਹ ਦੇਖਦੀ ਆ ਦੁਨੀਆ ਦੇ ਵਿੱਚ ਕੌਣ ਹੈਗੇ ਆ ਜਿਹੜੇ ਇਹ ਨਿਊਕਲੀਅਰ ਜਿਹੜੇ ਜਾਂ ਯੂਰੇਨੀਅਮ ਦੇ ਨਾਲ ਕੋਈ ਬੰਬ ਬਣਾ ਰਿਹਾ ਜਾਂ ਕੋਈ ਹੋਰ ਐਨਰਜੀ ਜਾਂ ਬਿਜਲੀ ਬੁਜਲੀ ਬਣਾਉਣ ਦੇ ਲਈ ਇਹ ਚੀਜ਼ਾਂ ਵਰਤ ਰਿਹਾ, ਉਹ ਸਾਰਾ ਵਾਚ ਆਊਟ ਕਰਦੇ ਆ। ਇਰਾਨ ਦੇ ਪ੍ਰੈਜ਼ੀਡੈਂਟ ਨੇ ਕਿਹਾ ਕਿ ਅਸੀਂ ਜਿਹੜੇ ਇਹ ਏਜੰਸੀ ਹੈਗੀ ਆ, ਐਟੋਮਿਕ ਐਨਰਜੀ ਏਜੰਸੀ ਹੈਗੀ ਆ, ਅਸੀਂ ਇਹਨਾਂ ਨੂੰ ਕੋਈ ਵੀ ਜਿਹੜੀ ਆਪਣੀ ਜਾਣਕਾਰੀ ਸਾਂਝਾ ਨਹੀਂ ਕਰਾਂਗੇ। ਪਹਿਲਾਂ ਇਹ ਜਿਹੜੀ ਏਜੰਸੀ ਸੀਗੀ, ਇਹਨੂੰ ਇਹ ਜਾਣਕਾਰੀ ਸਾਂਝਾ ਕਰਦੇ ਸੀਗੇ, ਉਹ ਵੀ ਕੁਝ ਸ਼ਰਤਾਂ ਤੇ। ਪਰ ਹੁਣ ਇਹਨਾਂ ਨੇ ਕਿਹਾ ਕਿ ਅਸੀਂ ਜਿਹੜੀ ਇਹ ਏਜੰਸੀ ਹੈਗੀ ਆ, ਇੰਟਰਨੈਸ਼ਨਲ ਐਟੋਮਿਕ ਐਨਰਜੀ ਏਜੰਸੀ, ਇਹਨੂੰ ਕੋਈ ਵੀ ਜਾਣਕਾਰੀ ਆਪਣੇ ਯੂਰੇਨੀਅਮ ਨਾਲ ਅਸੀਂ ਕੀ ਕਰ ਰਹੇ ਹਾਂ, ਉਹਦਾ ਕੀ ਬਣਾ ਰਹੇ ਹਾਂ, ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕਰਾਂਗੇ। ਇਹ ਕੱਲ੍ਹ ਦਾ ਹੀ ਬਿਆਨ ਆ। ਇਰਾਨ ਵਾਲਿਆਂ ਨੂੰ ਇਸ ਵੇਲੇ ਸਮਝ ਆ ਚੁੱਕਿਆ ਕਿ ਇਹ ਜਿਹੜਾ ਪਰਮਾਣੂ ਬੰਬ ਆ, ਉਹੀ ਉਹਨੂੰ ਅਮਰੀਕਾ ਜਾਂ ਇਜ਼ਰਾਈਲ ਦੇ ਹਮਲਿਆਂ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਬਚਾ ਸਕਦਾ ਆ। ਸੋ ਪਤਾ ਤਾਂ ਇਰਾਨ ਵਾਲਿਆਂ ਨੂੰ 1988 ਦੇ ਵਿੱਚ ਵੀ ਸੀਗਾ ਕਿ ਇਹ ਜਿਹੜੇ ਹੈਗੇ ਆ ਹਮਲੇ ਅਮਰੀਕਾ ਵਾਲੇ ਉਹਦੇ ਤੇ ਦੁਬਾਰਾ ਫੇਰ ਕਰੂਗੇ ਜਾਂ ਇਜ਼ਰਾਈਲ ਵਾਲੇ ਉਹਦੇ ਤੇ ਦੁਬਾਰਾ ਹਮਲੇ ਕਰੂਗੇ, ਕਿਉਂਕਿ 1988 ਦੇ ਵਿੱਚ ਵੀ ਅਮਰੀਕਾ ਦੁਆਰਾ ਇਹ ਇਰਾਨ ਦੇ ਉੱਤੇ ਹਮਲਾ ਕੀਤਾ ਗਿਆ ਸੀਗਾ। ਅਮਰੀਕਾ ਤੇ ਇਰਾਨ ਦੀ ਦੁਸ਼ਮਣੀ ਕਾਫੀ ਪੁਰਾਣੀ ਆ, ਉਹਦੇ ਬਾਰੇ ਮੈਂ ਪਿਛਲੀਆਂ ਵੀਡੀਓ 'ਚ ਦੱਸ ਚੁੱਕਿਆ ਸੀ। ਫਿਲਹਾਲ ਜਦੋਂ 1988 ਦੇ ਵਿੱਚ ਇਹ ਅਮਰੀਕਾ ਨੇ ਇਰਾਨ ਦੇ ਉੱਤੇ ਹਮਲਾ ਕੀਤਾ ਸੀਗਾ, ਉਹ ਇਰਾਕ ਦੀ ਸਹਾਇਤਾ ਲਈ ਕੀਤਾ ਸੀ, ਸਦਾਮ ਹੁਸੈਨ ਦੀ ਸਹਾਇਤਾ ਲਈ ਹੀ ਕੀਤਾ ਸੀਗਾ। ਇਹ ਇਰਾਕ ਤੇ ਇਰਾਨ ਦੀ ਲੜਾਈ 1980 ਤੋਂ ਲੈ ਕੇ 1988 ਤੱਕ ਬਹੁਤ ਸਾਲਾਂ ਤੱਕ ਚੱਲਦੀ ਰਹੀ, ਜਿਹਦੇ ਵਿੱਚ ਸਦਾਮ ਹੁਸੈਨ ਯਾਨੀ ਕਿ ਇਰਾਕ ਦਾ ਘਾਟਾ ਹੋ ਰਿਹਾ ਸੀਗਾ। ਬਹੁਤ ਸਾਰੇ ਇਰਾਕ ਦੇ ਉੱਤੇ ਕਬਜ਼ਾ ਕਰ ਲਿਆ ਸੀ ਇਰਾਨ ਨੇ ਬਹੁਤ ਸਾਰੀਆਂ ਜਗ੍ਹਾਵਾਂ ਦੇ ਉੱਤੇ। ਸੋ ਅਮਰੀਕਾ ਉਸ ਸਮੇਂ ਇਰਾਕ ਦਾ ਜਿਹੜਾ ਇਹ ਸਦਾਮ ਹੁਸੈਨ ਸੀਗਾ, ਉਹਦੇ ਪਿੱਛੇ ਖੜ੍ਹਾ ਸੀਗਾ। ਇਸ ਲਈ ਉਹਨਾਂ ਨੇ ਆਪਣੀ ਨੇਵੀ ਇੱਥੇ ਲਿਆ ਕੇ ਇਰਾਨ ਦੇ ਉੱਤੇ ਕਾਫੀ ਬੰਬਾਰੀ ਕੀਤੀ ਸੀ, ਹਮਲਾ ਕੀਤਾ ਸੀਗਾ, ਜਿਹਦੀ ਵਜ੍ਹਾ ਕਰਕੇ ਇਹ ਸੀਜ਼ ਫਾਇਰ ਜਿਹੜਾ ਹੋਇਆ ਸੀ 1988 ਦੇ ਵਿੱਚ ਇਰਾਕ ਤੇ ਇਰਾਨ ਦੇ ਵਿੱਚ। ਫਿਲਹਾਲ ਮੈਂ ਦੱਸਦਾ, ਜਦੋਂ 1988 ਦੇ ਵਿੱਚ ਅਮਰੀਕਾ ਵਾਲਿਆਂ ਨੇ ਇੱਥੇ ਹਮਲਾ ਕੀਤਾ ਸੀ ਇਰਾਨ ਦੇ ਉੱਤੇ, ਤਾਂ ਇਰਾਨ ਦਾ ਇੱਕ ਜਿਹੜਾ ਪੈਸੇਂਜਰ ਜਹਾਜ਼ ਸੀਗਾ, ਜਿਹੜਾ ਕਿ ਸਵਾਰੀਆਂ ਲੈ ਕੇ ਜਾ ਰਿਹਾ ਸੀਗਾ, ਤਾਂ ਅਮਰੀਕਾ ਦੀ ਨੇਵੀ ਨੇ ਉਹਦੇ ਉੱਤੇ ਵੀ ਮਿਜ਼ਾਈਲ ਛੱਡੀ ਸੀਗੀ ਇੱਕ ਪੈਸੇਂਜਰ ਜਹਾਜ਼ ਤੇ, ਜਿਹਦੇ ਨਾਲ 290 ਜਿਹੜੇ ਸੀਗੇ ਇਹ ਆਮ ਨਾਗਰਿਕ ਪੈਸੇਂਜਰ ਇਰਾਨ ਦੇ, ਇਹ ਜਿਹੜੇ ਸੀਗੇ ਪਲੇਨ ਦੇ ਵਿੱਚ, ਉਹ ਸਾਰੇ ਮਰ ਗਏ ਸੀਗੇ ਇੱਦਾਂ ਹੀ ਜਲ ਕੇ 1 ਮਿੰਟ ਦੇ ਵਿੱਚ। ਸੋ ਇਹਦੀ ਸਾਰੇ ਦੁਨੀਆ ਦੇ ਵਿੱਚ ਬਹੁਤ ਵਿਰੋਧਤਾ ਵੀ ਕੀਤੀ ਸੀ ਅਮਰੀਕਾ ਦੀ। ਸੋ ਇਹਦੇ ਤੋਂ ਬਾਅਦ ਹੀ ਜਿਹੜਾ ਇਹ ਸੀਜ਼ ਫਾਇਰ ਹੋ ਗਿਆ ਸੀ ਇਰਾਨ ਤੇ ਇਰਾਕ ਦਾ। ਸੋ ਇਹ ਲੜਾਈ ਇਹਦੀ 1988 ਦੇ ਵਿੱਚ ਵੀ ਹੋਈ ਸੀ।
ਇਸ ਤੋਂ ਬਾਅਦ ਵੀ ਅਮਰੀਕਾ ਵਾਲੇ ਇਰਾਨ ਤੇ ਹਮਲਾ ਕਰਨ ਦੀਆਂ ਕੋਸ਼ਿਸ਼ਾਂ ਕਰਦੇ ਰਹੇ ਆ। ਇਰਾਨ ਨੂੰ 1988 ਦੇ ਹਮਲੇ ਤੋਂ ਬਾਅਦ ਇਹ ਚੀਜ਼ ਸਮਝ ਆ ਗਈ ਸੀ ਕਿ ਇਰਾਨ ਨੂੰ ਜੇਕਰ ਬਚਣਾ ਹੈ ਤਾਂ ਪਰਮਾਣੂ ਬੰਬ ਬਣਾਉਣਾ ਹੀ ਪੈਣਾ। ਇਸ ਲਈ ਉਹ ਸਾਰਾ ਸਾਜ਼ੋ ਸਮਾਨ ਇਕੱਠਾ ਕਰਨ ਤੇ ਲੱਗਾ ਹੋਇਆ ਸੀ। ਇਰਾਨ ਪਰਮਾਣੂ ਬੰਬ ਬਣਾਉਣ ਦੇ ਲਈ ਹੱਥ ਪੈਰ ਮਾਰ ਰਿਹਾ ਸੀਗਾ, ਸਾਜ਼ੋ ਸਮਾਨ ਆਲੇ ਦੁਆਲੇ ਇਕੱਠਾ ਕਰ ਰਿਹਾ ਸੀਗਾ। ਤਾਂ ਉਸੇ ਹੀ ਸਮੇਂ ਦੌਰਾਨ 1998 ਦੇ ਵਿੱਚ ਇਹ ਪਾਕਿਸਤਾਨ ਜਿਹੜਾ ਆਪਣਾ ਨਿਊਕਲੀਅਰ ਬੰਬ ਬਣਾ ਕੇ, ਯਾਨੀ ਕਿ ਉਹਦਾ ਪਰੀਖਣ ਕਰ ਦਿੰਦਾ, ਐਲਾਨ ਕਰ ਦਿੰਦਾ, ਇੱਕ ਨਿਊਕਲੀਅਰ ਪਾਵਰ ਬਣ ਜਾਂਦਾ ਆ। ਪਹਿਲਾ ਇਸਲਾਮਿਕ ਦੇਸ਼ ਜਿਹੜਾ ਇੱਕ ਨਿਊਕਲੀਅਰ ਪਾਵਰ ਬਣਦਾ, ਉਹ ਪਾਕਿਸਤਾਨ 1998 ਦੇ ਵਿੱਚ। ਇੱਥੇ ਮੈਂ ਦੱਸ ਦਿੰਦਾ, ਇੰਡੀਆ ਦੇ ਕੋਲ ਜਿਹੜਾ ਇਹ ਪਰਮਾਣੂ ਬੰਬ ਸੀਗਾ, ਇੰਡੀਆ ਨੇ ਬਣਾਇਆ ਸੀ 1974, 18 ਮਈ 1974 ਦੇ ਵਿੱਚ ਇੰਡੀਆ ਨੇ ਪਰਮਾਣੂ ਬੰਬ ਬਣਾ ਲਿਆ ਸੀਗਾ। ਸੋ 1998 ਦੇ ਵਿੱਚ ਪਾਕਿਸਤਾਨ ਨੇ ਬਣਾਇਆ ਤੇ ਪਾਕਿਸਤਾਨ ਦਾ ਜਿਹੜਾ ਸਾਇੰਟਿਸਟ ਸੀਗਾ ਅਬਦੁਲ ਕਦੀਰ ਖਾਨ, ਇਹਦੀ ਮਦਦ ਦੇ ਨਾਲ ਇਹ ਜਿਹੜਾ ਸੀਗਾ ਪਰਮਾਣੂ ਬੰਬ ਪਾਕਿਸਤਾਨ ਵਾਲਿਆਂ ਨੇ ਬਣਾਇਆ। ਸੋ ਹੁਣ ਇਹ ਜਿਹੜਾ ਅਬਦੁਲ ਕਦੀਰ ਖਾਨ ਆ, ਇਹਨੂੰ ਧਿਆਨ ਨਾਲ ਦੇਖ ਲਓ। ਇਹਨੇ ਹੀ ਇਹ ਸਾਰਾ ਜਿਹੜਾ ਸਿਸਟਮ ਸੀਗਾ, ਟੈਕਨੋਲੋਜੀ ਸੀਗੀ, ਉਹ ਇਰਾਨ ਵਾਲਿਆਂ ਨੂੰ ਵੇਚੀ, ਪੈਸਾ ਪੂਸਾ ਲਿਆ ਇਹਨੇ ਵਾਧੂ। ਇਹ ਅਬਦੁਲ ਕਦੀਰ ਖਾਨ ਨੇ ਟੈਕਨੋਲੋਜੀ ਵੇਚੀ ਇਹ ਇਰਾਨ ਵਾਲਿਆਂ ਨੂੰ। ਇਹਨੂੰ ਸੈਂਟਰੀਫਿਊਜ ਟੈਕਨੋਲੋਜੀ ਕਿਹਾ ਜਾਂਦਾ ਸੀਗਾ। ਇਹ ਇੱਕ ਤਰ੍ਹਾਂ ਦੇ ਨਾਲ ਜਿੱਦਾਂ ਤੁਸੀਂ, ਜੇ ਮੈਂ ਸੌਖੇ ਸ਼ਬਦਾਂ ਦੇ ਵਿੱਚ ਦੱਸਾਂ, ਜਿੱਦਾਂ ਇਹ ਵਾਸ਼ਿੰਗ ਮਸ਼ੀਨ ਦੇ ਵਿੱਚ ਕੱਪੜੇ ਘੁਮਾ ਘੁਮਾ ਕੇ ਇੱਦਾਂ ਉਹਨੂੰ ਸਾਫ਼ ਕੀਤੇ ਜਾਂਦੇ ਆ, ਐਦਾਂ ਹੀ ਇਹ ਯੂਰੇਨੀਅਮ ਨੂੰ ਇਸ ਮਸ਼ੀਨ ਦੇ ਵਿੱਚ ਕਿ ਸ਼ੁੱਧ ਕੀਤਾ ਜਾਂਦਾ, ਉਹਦੀ ਐਨਰਿਚਮੈਂਟ ਕੀਤੀ ਜਾਂਦੀ ਆ। ਥੋੜ੍ਹੇ ਲੈਵਲ ਤੇ ਸ਼ੁੱਧ ਕੀਤਾ ਜਾਵੇ ਤਾਂ ਉਹ ਤੋਂ ਬਿਜਲੀ ਵਗੈਰਾ ਬਣਦੀ ਆ, ਜੇ ਉਹਨੂੰ ਵੱਡੇ ਪੱਧਰ ਤੇ ਕੀਤਾ ਜਾਵੇ ਤਾਂ ਐਂਡ ਦੇ ਵਿੱਚ ਉਹਦੇ ਕੋਲੋਂ ਪਰਮਾਣੂ ਬੰਬ ਜਾਂ ਪਰਮਾਣੂ ਊਰਜਾ, ਨਿਊਕਲੀਅਰ ਬੰਬ ਬਣਦੇ ਆ। ਸੋ ਇਹ ਵਾਲੀ ਟੈਕਨੋਲੋਜੀ ਸਾਰੀ ਸੀਗੀ, ਇਹ ਇਹਨਾਂ ਨੇ ਪਾਕਿਸਤਾਨ ਤੋਂ ਇਰਾਨ ਵਾਲਿਆਂ ਨੇ ਲਈ ਅਬਦੁਲ ਕਦੀਰ ਖਾਨ ਤੋਂ। ਜੇ ਮੈਂ ਦੱਸਦਾ, ਇਹ ਅਬਦੁਲ ਕਦੀਰ ਖਾਨ ਨੇ ਹੀ ਇਹ ਜਿਹੜੀ ਟੈਕਨੋਲੋਜੀ ਸੀਗੀ ਪਰਮਾਣੂ ਬੰਬ ਬਣਾਉਣੇ ਵਾਲੀ, ਇਹ ਨਾਰਥ ਕੋਰੀਆ ਦਾ ਉਹ ਮੋਟਾ ਜਿਹਾ, ਉਹਨੂੰ ਵੀ ਇਹਨੇ ਹੀ ਦਿੱਤੀ ਸੀਗੀ। ਫਿਲਹਾਲ ਅਮਰੀਕਾ ਵਾਲਿਆਂ ਨੂੰ ਇਹਦੇ ਤੇ ਪਤਾ ਲੱਗ ਗਿਆ ਸੀ ਬਾਅਦ ਦੇ ਵਿੱਚ, ਸੋ ਇਹਨੂੰ ਘਰ ਦੇ ਵਿੱਚ ਹੀ, ਯਾਨੀ ਕਿ ਹਾਊਸ ਅਰੈਸਟ ਦੇ ਵਿੱਚ ਰੱਖਿਆ ਗਿਆ। ਸੋ ਉਹ ਬੰਦੇ ਨੇ ਹੀ ਇਦਾਂ ਹੀ ਫੈਲਾਤਾ ਪਰਮਾਣੂ ਬੰਬ, ਕਹਿੰਦਾ ਚੱਕੋ। ਸੋ ਅਮਰੀਕਾ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਸੀਗਾ ਕਿ ਇਰਾਨ ਦੇ ਕੋਲ ਉਹ ਅਬਦੁਲ ਕਦੀਰ ਖਾਨ ਨੇ ਇਹ ਟੈਕਨੋਲੋਜੀ ਜਿਹੜੀ ਸੀਗੀ ਸੈਂਟਰੀਫਿਊਜ, ਉਹ ਸਾਰੀ ਦੇ ਦਿੱਤੀ ਹੈ, ਇਸ ਲਈ ਇਹ ਪਰਮਾਣੂ ਬੰਬ ਇਰਾਨ ਵਾਲੇ ਕਦੋਂ ਵੀ ਬਣਾ ਸਕਦੇ ਆ। ਸੋ ਉਦੋਂ ਜਾਰਜ ਬੁਸ਼ ਸੀਗਾ ਅਮਰੀਕਾ ਦਾ ਰਾਸ਼ਟਰਪਤੀ, ਉਹਨੇ ਅਫਗਾਨਿਸਤਾਨ ਦੇ ਉੱਤੇ ਵੀ ਉਦੋਂ ਇੱਕ ਰੌਲਾ ਸੀਗਾ, ਉੱਥੇ ਵੀ ਹਮਲਾ ਕਰਕੇ ਉਹਨਾਂ ਦੀਆਂ ਫੌਜਾਂ ਉੱਥੇ ਅਫਗਾਨਿਸਤਾਨ ਦੇ ਵਿੱਚ ਵੀ ਬੈਠੀਆਂ ਸੀਗੀਆਂ। 2003-4 ਦੇ ਵਿੱਚ ਇੱਥੋਂ ਇਹ ਸਦਾਮ ਹੁਸੈਨ ਦੇ ਨਾਲ ਵੀ ਇਹਨਾਂ ਦਾ ਪੂਰਾ ਪੰਗਾ ਪਿਆ ਹੋਇਆ ਸੀਗਾ। ਇਸ ਲਈ ਸਦਾਮ ਹੁਸੈਨ ਦਾ ਵੀ ਜਿਹੜਾ ਸੀਗਾ ਇਹ ਸ਼ਾਸਨ ਇਹਨਾਂ ਨੇ ਬਹੁਤ ਛੇਤੀ ਉੱਥੋਂ ਖਤਮ ਕਰ ਦਿੱਤਾ ਸੀਗਾ। ਸੋ ਅਮਰੀਕਾ ਨੂੰ ਲੱਗਦਾ ਸੀਗਾ ਜੇ ਅਸੀਂ ਆਹ ਦੋ ਦੇਸ਼, ਮਤਲਬ ਜਿੱਥੇ ਉਹ ਮਤਲਬ ਇੰਨੀ ਛੇਤੀ ਉਹ ਕਬਜ਼ਾ ਕਰ ਸਕਦੇ ਆ, ਤਾਂ ਉਹ ਇਰਾਨ ਦੇ ਉੱਤੇ ਵੀ ਕਬਜ਼ਾ ਕਰ ਸਕਦੇ ਹੈਗੇ ਆ। ਸੋ ਉਹਨਾਂ ਨੇ ਮਤਲਬ ਪੂਰੀ ਧਮਕੀ ਦੇ ਦਿੱਤੀ ਸੀਗੀ, ਪੂਰੀ ਪਲੈਨਿੰਗ ਬਣ ਗਈ ਸੀ ਕਿ ਇਰਾਨ ਦੇ ਉੱਤੇ ਵੀ ਹਮਲਾ ਕਰ ਸਕਦੇ ਆ, ਕਿਉਂਕਿ ਪਰਮਾਣੂ ਬੰਬ ਬਣਾਉਣ ਦਾ ਬਹਾਨਾ ਵੀ ਪੂਰਾ ਸੀਗਾ। ਅਬਦੁਲ ਕਦੀਰ ਖਾਨ ਜਿਹੜਾ ਪਾਕਿਸਤਾਨ ਦਾ ਸਾਇੰਟਿਸਟ ਸੀਗਾ, ਉਹ ਮੰਨ ਚੁੱਕਿਆ ਸੀਗਾ ਕਿ ਮੈਂ ਇਹਨਾਂ ਨੂੰ ਟੈਕਨੋਲੋਜੀ ਦਿੱਤੀ ਆ। ਸੋ ਉਸੇ ਹੀ ਸਮੇਂ ਜਿਹੜਾ ਇਰਾਨ ਦਾ ਅੱਜ ਕੱਲ੍ਹ ਦਾ ਮੌਜੂਦਾ ਸੁਪਰੀਮ ਲੀਡਰ ਹੈਗਾ ਆ, ਅਲੀ ਖਾਮੇਨਈ, ਉਹ ਸਾਹਮਣੇ ਆਉਂਦਾ ਆ। ਉਹ ਕਹਿੰਦਾ ਹੈ ਕਿ ਇਹ ਇਸਲਾਮ ਦੇ ਵਿੱਚ ਪਰਮਾਣੂ ਬੰਬ ਬਣਾਉਣਾ ਅੱਲਾ ਦੇ ਖਿਲਾਫ ਹੈਗਾ ਆ, ਕਿਉਂਕਿ ਜਿਹੜਾ ਪਰਮਾਣੂ ਬੰਬ ਆ ਉਹਦੇ ਨਾਲ ਇੱਕ ਬੰਦਾ ਨਹੀਂ, ਬਹੁਤ ਸਾਰੀ ਆਮ ਜਨਤਾ ਵੀ ਮਰਦੀ ਆ, ਜਿਹੜੇ ਬੇਕਸੂਰ ਲੋਕ ਹੁੰਦੇ ਆ। ਸੋ ਕਹਿੰਦਾ ਜਿਹੜੇ ਬੇਕਸੂਰ ਲੋਕਾਂ ਨੂੰ ਮਾਰਨਾ ਉਹ ਇੱਕ ਤਰ੍ਹਾਂ ਦੇ ਨਾਲ ਇਸਲਾਮ ਦੇ ਵਿੱਚ ਪਾਪ ਆ, ਇਸ ਲਈ ਉਹਨੇ ਇੱਕ ਫਤਵਾ ਜਾਰੀ ਕਰਤਾ। ਅਲੀ ਖਾਮੇਨਈ ਜਦੋਂ ਇਹ ਫਤਵਾ ਜਾਰੀ ਕਰਦਾ ਕਿ ਇਸਲਾਮ ਦੇ ਵਿੱਚ ਪਰਮਾਣੂ ਬੰਬ ਬਣਾਉਣਾ ਇੱਕ ਹਰਾਮ ਆ, ਤੇ ਅਮਰੀਕਾ ਵਾਲਿਆਂ ਤੇ ਪ੍ਰੈਸ਼ਰ ਬਣ ਜਾਂਦਾ ਸਾਰੇ ਇਸਲਾਮਿਕ ਵਰਲਡ ਦਾ ਕਿ ਤੁਸੀਂ ਇਹਦੇ ਤੇ ਹਮਲਾ ਨਾ ਕਰੋ, ਉਹਨੇ ਤਾਂ ਇੱਕ ਫਤਵਾ ਹੀ ਜਾਰੀ ਕਰ ਦਿੱਤਾ। ਸੋ ਅਮਰੀਕਾ ਇਹਦੇ ਤੋਂ ਪਿੱਛੇ ਹਟ ਜਾਂਦਾ। ਕੁਝ ਹੀ ਸਮੇਂ ਬਾਅਦ ਇੱਕ ਬੰਦਾ ਪ੍ਰੈਸ ਕਾਨਫਰੰਸ ਕਰਦਾ ਆ, ਤਾਂ ਇਹ ਗੱਲ ਦੱਸਦਾ ਹੈ ਕਿ ਜਿਹੜਾ ਇਹ ਫਤਵਾ ਜਾਰੀ ਕੀਤਾ, ਇਹ ਵੀ ਇੱਕ ਚਾਲ ਸੀ ਅਲੀ ਖਾਮੇਨਈ ਦੀ, ਜਿਹੜਾ ਸੁਪਰੀਮ ਲੀਡਰ ਹੈ ਈਰਾਨ ਦਾ। ਇਹ ਇਸਲਾਮ ਧਰਮ ਦੇ ਵਿੱਚ ਇੱਕ ਸੁਵਿਧਾ ਆ, ਜੇਕਰ ਤੁਸੀਂ ਕਿਸੇ ਆਪਣੇ ਲੋਕਾਂ ਨੂੰ ਬਚਾਉਣਾ ਹੈ ਜਾਂ ਆਪਣੀ ਜਾਨ ਨੂੰ ਬਚਾਉਣਾ ਹੈ ਜਾਂ ਕਿਸੇ ਲੋਕਾਂ ਦੀ ਜਾਨ ਬਚਦੀ ਆ, ਤਾਂ ਤੁਸੀਂ ਇੱਕ ਝੂਠਾ ਫਤਵਾ ਜਾਰੀ ਕਰ ਸਕਦੇ ਆ। ਇਹਨੂੰ ਇਸਲਾਮ ਦੇ ਵਿੱਚ ਤਕੀਆ ਨਾਮ ਦੀ ਇੱਕ ਇਹ ਪ੍ਰਥਾ ਹੈਗੀ ਆ, ਉਹਨੂੰ ਕਹਿੰਦੇ ਆ, ਜਿਹਦੇ ਅਧੀਨ ਹੀ ਉਹਨੇ ਜਿਹੜਾ ਇਹ ਅਲੀ ਖਾਮੇਨਈ ਸੀਗਾ, ਉਹਨੇ ਇਹ ਝੂਠਾ ਫਤਵਾ ਜਾਰੀ ਕੀਤਾ ਸੀਗਾ। ਤੇ ਜਿਹੜਾ ਬੰਦਾ ਇਹ ਸੀਗਾ ਜਿਹੜਾ ਦੱਸ ਰਿਹਾ ਸੀਗਾ ਸਾਰੇ ਪ੍ਰੈਸ ਕਾਨਫਰੰਸ ਕਰਕੇ, ਇਹ ਕੋਈ ਹੋਰ ਨਹੀਂ ਸੀਗਾ, ਇਹ ਅਲੀ ਖਾਮੇਨਈ ਦੀ ਜਿਹੜੀ ਭੈਣ ਸੀਗੀ ਉਹਦਾ ਹੀ ਮੁੰਡਾ ਸੀ, ਮਤਲਬ ਕਿ ਇਹਦਾ ਭਤੀਜਾ। ਸੋ ਇਸ ਲਈ ਅਮਰੀਕਾ ਵਾਲਿਆਂ ਨੇ ਦੁਬਾਰਾ ਉੱਥੇ ਇੱਕ ਆਪਣੀ ਟੀਮ ਭੇਜੀ ਕਿ ਸਾਡੀ ਆਹ ਟੀਮ ਨੂੰ ਉੱਥੇ ਜਾਣ ਦੀ ਇਜਾਜ਼ਤ ਦਿਓ। ਈਰਾਨ ਦੇ ਇਹ ਸੁਪਰੀਮ ਲੀਡਰ ਤੇ ਜਿਹੜੇ ਉਦੋਂ ਦੇ ਮੰਤਰੀ ਸੰਤਰੀ ਸੀਗੇ, ਉਹ ਇੱਕ ਲਿਮਟਿਡ ਤਰੀਕੇ ਦੇ ਨਾਲ ਜਿਹੜੇ ਯੂਐਨ ਦੀਆਂ ਟੀਮਾਂ ਸੀਗੀਆਂ ਇਹ ਨਿਊਕਲੀਅਰ ਪਲਾਂਟ ਦੇਖਣ ਵਾਲੀਆਂ, ਉਹਨਾਂ ਨੂੰ ਦਿਖਾਉਣ ਦੇ ਲਈ ਮੰਨ ਗਏ। ਸੋ ਇਹ ਜਿਹੜੀਆਂ ਯੂਐਨ ਦੀਆਂ ਟੀਮਾਂ ਸੀਗੀਆਂ ਉਹ ਆਈਆਂ ਈਰਾਨ ਦੇ ਵਿੱਚ, ਉਹਨਾਂ ਨੇ ਪੂਰੇ ਉੱਥੇ ਇਹ ਪਲਾਂਟ ਵਗੈਰਾ ਦੇਖੇ ਜਿਹੜੇ ਬਣਾਏ ਹੋਏ ਸੀਗੇ। ਤਾਂ ਉਹਨਾਂ ਨੂੰ ਇੱਕ ਗੱਲ ਪੂਰੀ ਸਮਝ ਆ ਗਈ ਕਿ ਇਹ ਜਿਹੜੇ ਪਲਾਂਟ ਸੀਗੇ ਹੂਬਹੂ ਜਿੱਦਾਂ ਪਾਕਿਸਤਾਨ ਦੇ ਵਿੱਚ ਬਣੇ ਹੋਏ ਆ, ਸੇਮ ਉਹੀ ਪਲਾਂਟ ਸੀਗੇ, ਉਹੀ ਨਕਸ਼ਾ ਸੀਗਾ, ਉਹੀ ਤੌਰ ਤਰੀਕਾ ਸੀਗਾ ਜਿੱਥੇ ਇਹ ਸਾਰਾ ਯੂਰੇਨੀਅਮ ਰਗੜਿਆ ਜਾ ਰਿਹਾ ਸੀਗਾ, ਜਿੱਥੋਂ ਪਰਮਾਣੂ ਬੰਬ ਬਣਾਉਣ ਦੇ ਲਈ ਇਹ ਸਾਰਾ ਕੁਝ ਕੀਤਾ ਜਾ ਰਿਹਾ ਸੀ। ਪਰ ਈਰਾਨ ਵਾਲੇ ਦੱਸ ਰਹੇ ਸੀ ਕਿ ਆਪਾਂ ਸਿਰਫ ਪਰਮਾਣੂ ਊਰਜਾ ਜਾਂ ਬਿਜਲੀ ਬਣਾਉਣ ਲਈ ਹੀ ਸਾਰਾ ਕੁਝ ਇਹ ਕਰ ਰਹੇ ਹਾਂ। ਉਹ ਸਾਫ਼ ਹੋ ਗਿਆ ਸੀਗਾ ਕਿ ਇਹ ਜਿਹੜਾ ਵੀ ਇਹਨਾਂ ਨੇ ਸਾਰਾ ਸਿਸਟਮ ਲਾਇਆ ਸੀ, ਤਾਮਝਾਮ ਲਾਇਆ ਸੀ, ਉਹ ਪਰਮਾਣੂ ਬੰਬ ਬਣਾਉਣ ਦੇ ਲਈ ਹੀ ਲਾਇਆ ਸੀ। ਹੁਣ ਸਥਿਤੀ ਇਹ ਆ ਕਿ ਦੁਨੀਆ ਦੇ ਜਿੰਨੇ ਵੀ ਥਿੰਕ ਟੈਂਕ ਹੈਗੇ ਆ, ਬੜੇ ਬੜੇ ਜਾਣਕਾਰ ਹੈਗੇ ਆ, ਉਹਨਾਂ ਦਾ ਇਹ ਦਾਅਵਾ ਹੈਗਾ ਕਿਉਂਕਿ ਈਰਾਨ ਦੇ ਉੱਤੇ ਦੋ ਵਾਰੀ ਇਹ ਚੀਜ਼ ਹੋ ਚੁੱਕੀ ਆ, 1988 ਚ ਹੋ ਗਿਆ, ਹੁਣ ਇਹ 2000 ਜਿਹੜਾ ਹੈਗਾ 25 ਦੇ ਵਿੱਚ ਵੀ ਇਹਨਾਂ ਨੇ B2 ਬੰਬਾਂ ਦੇ ਨਾਲ ਇੱਥੇ ਹਮਲਾ ਕੀਤਾ ਆ। ਇਸ ਲਈ ਹੁਣ ਉਹਨਾਂ ਨੂੰ ਲੱਗਦਾ ਹੈ ਕਿ ਜੇਕਰ ਇੱਥੇ ਉਹਨਾਂ ਨੇ ਰਹਿਣਾ ਹੈ, ਲੰਬਾ ਸਮਾਂ ਚੱਲਣਾ ਹੈ, ਇਹ ਅਲੀ ਖਾਮੇਨਈ ਜਾਂ ਉਹਦੇ ਸਹਿਯੋਗੀਆਂ ਨੇ ਈਰਾਨ ਦੇ ਵਿੱਚ ਲੰਬਾ ਚੱਲਣਾ ਹੈ, ਤਾਂ ਉਹਨਾਂ ਨੂੰ ਪਰਮਾਣੂ ਬੰਬ ਦਾ ਜਿਹੜਾ ਹੈਗਾ ਧਮਾਕਾ ਕਰਕੇ ਪਰੀਖਣ ਕਰਨਾ ਹੀ ਪੈਣਾ ਹੈ। ਉਹਨਾਂ ਕੋਲ ਇੱਕ ਸਭ ਤੋਂ ਵੱਡੀ ਉਦਾਹਰਣ ਹੈਗੀ ਆ ਇਹ ਕਿਮ ਜੋਂਗ, ਜਿਹੜਾ ਨਾਰਥ ਕੋਰੀਆ ਦਾ ਹੈਗਾ, ਕਿ ਉਹ ਵੀ ਇਸ ਸਮੇਂ ਸਿਰਫ ਪਰਮਾਣੂ ਬੰਬਾਂ ਕਰਕੇ ਹੀ ਬਚਿਆ ਪਿਆ ਆ। ਸੋ ਇਸ ਲਈ ਜਿਹੜਾ ਹੈਗਾ ਈਰਾਨ ਇਹ ਕੁਝ ਹੀ ਸਮੇਂ ਦੇ ਵਿੱਚ ਪਰਮਾਣੂ ਬੰਬਾਂ ਵਾਲਾ ਧਮਾਕਾ ਕਰ ਸਕਦਾ ਆ। ਮੈਨੂੰ ਵੀ ਇੱਦਾਂ ਹੀ ਲੱਗਦਾ ਹੈ ਤੇ ਬਹੁਤ ਸਾਰੇ ਜਿਹੜੇ ਜਾਣਕਾਰ ਹੈਗੇ ਆ, ਇਹ ਜੀਓ ਪੋਲਿਟਿਕਸ ਬਾਰੇ ਜਾਣਦੇ, ਉਹਨਾਂ ਨੂੰ ਵੀ ਇਹ ਚੀਜ਼ ਲੱਗ ਰਹੀ ਆ, ਜਿਸ ਤਰ੍ਹਾਂ ਦੇ ਨਾਲ ਉੱਥੇ ਇਸ ਵੇਲੇ ਜੰਗੀ ਪੱਧਰ ਤੇ ਤਿਆਰੀਆਂ ਚੱਲ ਰਹੀਆਂ ਆ। ਸੋ ਇਸ ਤੋਂ ਅੰਦਾਜ਼ਾ ਇਹੀ ਲਗਾਇਆ ਜਾ ਰਿਹਾ ਆ। ਜਾਣਕਾਰੀ ਵਧੀਆ ਲੱਗਦੀ ਹੁੰਦੀ, ਥੱਲੇ ਕਮੈਂਟ ਕਰਕੇ ਦੱਸ ਦਿਆ ਕਰੋ। ਜੇਕਰ ਕੋਈ ਕਮੀ ਹੁੰਦੀ ਆ ਤਾਂ ਵੀ ਜ਼ਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।